ਬਈ ਆਹ ਦੇਖੋ ਕਿੱਡਾ ਵੱਡਾ ਮਹਿਲ ਪਾਣੀ 'ਚ ਡੁੱਬ ਗਿਆ। ਸੋ ਇਹ ਮਹਿਲ ਕਿੱਥੇ ਆ, ਕਿਸ ਦਾ ਏ ਇਹ ਮਹਿਲ, ਅੱਜ ਇਸ ਵੀਡੀਓ 'ਚ ਇਸ ਬਾਰੇ ਹੀ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਇਹ ਮਹਿਲ ਰਾਜਸਥਾਨ ਦੇ ਜੈਪੁਰ ਇਲਾਕੇ ਵਿੱਚ ਹੈ। ਜੀ ਹਾਂ, ਇਹ ਮਹਿਲ ਮਾਨ ਸਾਗਰ ਝੀਲ ਵਿੱਚ ਹੈ। ਕਿਹਾ ਜਾਂਦਾ ਹੈ ਕਿ ਇਸ ਮਹਿਲ ਦੀਆਂ ਪੰਜ ਮੰਜ਼ਲਾਂ ਨੇ, ਜਿਨ੍ਹਾਂ ਵਿੱਚੋਂ ਤਿੰਨ ਮੰਜ਼ਲਾਂ ਪਾਣੀ 'ਚ ਡੁੱਬੀਆਂ ਹੋਈਆਂ ਨੇ ਤੇ ਆਹ ਦੋ ਮੰਜ਼ਲਾਂ ਹੀ ਸਾਹਮਣੇ ਦਿਖਾਈ ਦਿੰਦੀਆਂ ਨੇ। ਕਹਿੰਦੇ ਨੇ ਇਸ ਮਹਿਲ ਨੂੰ ਮਹਾਰਾਜਾ ਜੈ ਸਿੰਘ ਹੁਣਾਂ ਦੇ ਟੱਬਰ ਨੇ ਬਣਾਇਆ ਹੈ। ਤੁਸੀਂ ਜਾਣਦੇ ਹੋ ਕਿ ਰਾਜੇ ਮਹਾਰਾਜਿਆਂ ਦੇ ਸ਼ੌਂਕ ਵੀ ਅਵੱਲੇ ਹੁੰਦੇ ਸੀ। ਕਹਿੰਦੇ ਨੇ ਇਹ ਰਾਜੇ ਇੱਥੇ ਆਪਣੀਆਂ ਰਾਣੀਆਂ ਦੇ ਨਾਲ ਸਮਾਂ ਬਤੀਤ ਕਰਨ ਵਾਸਤੇ ਆਉਂਦੇ ਸੀ। ਇਸ ਜਗ੍ਹਾ ਤੇ ਉਹਨਾਂ ਦੀਆਂ ਰਾਣੀਆਂ ਇਸ਼ਨਾਨ ਕਰਦੀਆਂ ਹੁੰਦੀਆਂ ਸੀ। ਕਹਿੰਦੇ ਆ ਇਹ ਮਹਿਲ ਪਹਾੜ ਨੂੰ ਕੱਟ ਕੇ ਬਣਾਇਆ ਹੋਇਆ ਏ। ਇਸ ਦੇ ਸੈਂਟਰ 'ਚ ਪਹਾੜ ਹੀ ਏ। ਰਾਤ ਦੇ ਸਮੇਂ ਆਹ ਮਹਿਲ ਬਹੁਤ ਹੀ ਸੋਹਣਾ ਦਿਖਦਾ ਏ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਚੋਂ ਕੌਣ-ਕੌਣ ਇੱਥੇ ਗਿਆ ਏ। ਤੇ ਇਵੇਂ ਦੀਆਂ ਹੋਰ ਵੀ ਵੀਡੀਓ ਦੇਖਣ ਲਈ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।